ਇੱਕ ਆਮ ਮਨੁੱਖ ਇਹ ਸੋਚਦਾ ਕਿ ਕੰਨ ਸਿਰਫ ਸੁਣਨ ਵਾਸਤੇ ਦਿੱਤੇ ਨੇ, ਕਿ ਜੋ ਮਰਜ਼ੀ ਚਾਹੋ ਅਸੀਂ ਇਹਨਾਂ ਨਾਲ ਸੁਣ ਸਕਦੇ ਹਾਂ। ਪਰ ਕੀ ਕੰਨ ਸਿਰਫ ਸੁਣਨ ਵਾਸਤੇ ਦਿੱਤੇ ਨੇ? ਇਸ ਤੋਂ ਵੱਧ ਇਹਨਾਂ ਦਾ ਕੋਈ ਮਤਲਬ ਨਹੀਂ ਹੈਗਾ। ਅਤੇ ਜੇ ਸੁਣਨ ਵਾਸਤੇ ਦਿੱਤੇ ਵੀ ਨੇ ਤਾਂ ਅਸੀਂ ਕੁਝ ਵੀ ਸੁਣੀ ਜਾਈਏ ਇਹਨਾਂ ਦੇ ਨਾਲ, ਕੋਈ ਫਰਕ ਨਹੀਂ ਪੈਂਦਾ ਕਿ ਸਾਨੂੰ ਕੀ ਸੁਣਨਾ ਚਾਹੀਦਾ ਅਤੇ ਕੀ ਨਹੀਂ। ਇਸ ਗੱਲ ਦਾ ਸਭ ਤੋਂ ਵਧੀਆ ਉੱਤਰ ਅਸੀਂ ਆਪ ਖੁਦ ਲੱਭ ਸਕਦੇ ਹਾਂ। ਹਮੇਸ਼ਾ ਵਿਚਾਰਨਾ ਚਾਹੀਦਾ ਕਿ ਜਿਹੜੀ ਗੱਲ ਆਪਾਂ ਸੁਣ ਰਹੇ ਹਾਂ, ਉਹਦੇ ਨਾਲ ਸਾਡਾ ਮਨ 'ਤੇ ਕੀ ਅਸਰ ਪੈ ਰਿਹਾ। ਸਾਡੇ ਮਨ ਦੀ ਹਾਲਤ ਹੀ ਸਾਨੂੰ ਦੱਸ ਦੇਵੇਗੀ ਕਿ ਜੋ ਅਸੀਂ ਸੁਣਿਆ ਉਹ ਠੀਕ ਸੀਗਾ ਜਾਂ ਨਹੀਂ। ਜੋ ਵੀ ਅਸੀਂ ਆਪਣੇ ਕੰਨਾਂ ਦੇ ਰਾਹੀਂ ਸੁਣਾਂਗੇ, ਉੱਦਾਂ ਦੇ ਹੀ ਬਣਦੇ ਜਾਵਾਂਗੇ। ਜੇ ਕੰਨਾਂ ਦੇ ਨਾਲ ਮਾੜੇ ਗੀਤ ਸੁਣਾਂਗੇ, ਕਿਸੇ ਦੀ ਨਿੰਦਿਆ, ਚੁਗਲੀ ਜਾਂ ਬੁਰਾਈ ਸੁਣਾਂਗੇ, ਤਾਂ ਸਾਡੇ ਅੰਦਰ ਮੈਲ ਭਰਦੀ ਜਾਏਗੀ, ਅਸੀਂ ਉੱਦਾਂ ਦੇ ਹੀ ਬਣਦੇ ਜਾਵਾਂਗੇ। ਅਤੇ ਜੇ ਇਹਨਾਂ ਕੰਨਾਂ ਦੇ ਨਾਲ ਪਰਮਾਤਮਾ ਦੀ ਸਿਫਤ ਸਲਾਹ ਦੀ ਬਾਣੀ ਸੁਣਾਂਗੇ, ਪ੍ਰਭੂ ਦੀ ਕੋਈ ਗੱਲ ਸੁਣਾਂਗੇ, ਤਾਂ ਇਹਦਾ ਅਸਰ ਸਾਡੇ ਮਨ 'ਤੇ ਚੰਗਾ ਹੀ ਹੋਵੇਗਾ। ਅਸੀਂ ਸੋਹਣੇ ਬਣਦੇ ਜਾਵਾਂਗੇ, ਕਿਉਂਕਿ ਸਾਡੇ ਅੰਦਰ ਜਿਹੜੀ ਖੁਰਾਕ ਜਾ ਰਹੀ ਹੈ ਕੰਨਾਂ ਦੇ ਰਾਹੀਂ, ਉਹ ਸਾਫ਼ ਸੁਥਰੀ ਹੈ। ਜਿਵੇਂ ਕਿ ਸਰੀਰ ਨੂੰ ਤੰਦਰੁਸਤ ਰੱਖਣ ਲਈ ਚੰਗੀ ਖੁਰਾਕ ਖਾਣਾ ਜ਼ਰੂਰੀ ਹੈ, ਉਸੇ ਤਰੀਕੇ ਦੇ ਨਾਲ ਮਨ ਨੂੰ ਮਜ਼ਬੂਤ ਕਰਨ ਲਈ ਚੰਗੇ ਵਿਚਾਰਾਂ ਦੀ ਜ਼ਰੂਰਤ ਪੈਂਦੀ ਹੈ ਅਤੇ ਉਹ ਵਿਚਾਰ ਸਿਰਫ ਪਰਮਾਤਮਾ ਦੀ ਯਾਦ ਦੇ ਨਾਲ ਹੀ ਮਿਲ ਸਕਦੇ ਨੇ।